ਪਾਰਕ ਦੇ ਵਿੱਚੋਂ ਮਿਲੀ ਵਿਅਕਤੀ ਦੀ ਲਾਸ਼। ਸੁਲਤਾਨਪੁਰ ਲੋਧੀ ਦੇ ਭੀੜ-ਭਾੜ ਵਾਲੇ ਇਲਾਕੇ ਪੁੱਡਾ ਕਲੋਨੀ ਵਿਖੇ ਅੱਜ ਸ਼ਾਮ ਨੂੰ ਇੱਕ ਵਿਅਕਤੀ ਦੀ ਲਾਸ਼ ਪਾਰਕ ਦੇ ਨਜ਼ਦੀਕ ਪਈ ਹੋਣ ਦੀ ਜਾਣਕਾਰੀ ਲੋਕਾਂ ਵੱਲੋਂ ਪੁਲਿਸ ਨੂੰ ਦਿੱਤੀ ਗਈ। ਜਿਸ ਤੋਂ ਬਾਅਦ ਤੁਰੰਤ ਕਾਰਵਾਈ ਕਰਦੇ ਹੋਏ ਥਾਣਾ ਸੁਲਤਾਨਪੁਰ ਲੋਧੀ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਲਾਸ਼ ਨੂੰ ਕਬਜ਼ੇ ਵਿੱਚ ਲੈ ਲਿਆ ਅਤੇ ਪਤਾ ਲਗਾਇਆ ਜਾ ਰਿਹਾ ਹੈ ਕਿ ਲਾਸ਼ ਕਿਸ ਵਿਅਕਤੀ ਦੀ ਹੈ ਤੇ ਉਸ ਦੀ ਪਹਿਚਾਣ ਲਈ ਲਾਸ਼ ਨੂੰ ਸਿਵਲ ਹਸਪਤਾਲ ਸੁਲਤਾਨਪੁਰ ਲੋਧੀ ਦੇ ਮੁਰਦਾ ਘਰ ਵਿੱਚ 72 ਘੰਟੇ ਲਈ ਰੱਖਿਆ ਗਿਆ ਹੈ। ਡਿਊਟੀ ਅਧਿਕਾਰੀਆਂ ਨੇ ਦੱਸਿਆ ਕਿ ਪੁਲਿਸ ਵੱਲੋਂ ਮਾਮਲੇ ਦੀ ਹਰ ਪੱਖ ਤੋਂ ਜਾਂਚ ਕੀਤੀ ਜਾ ਰਹੀ ਹੈ ਤੇ ਲਾਸ਼ ਨੂੰ ਚੈੱਕ ਕੀਤਾ ਜਾ ਰਿਹਾ ਹੈ ਕਿ ਉਸ ਦੀ ਪਹਿਚਾਣ ਹੋ ਸਕੇ।
ਹਾਂਜੀ, ਅੱਜ ਨਾ ਸਾਨੂੰ ਪੁੱਡਾ ਕਲੋਨੀ ਚੋਂ ਕਿਸੇ ਸਮਾਜ ਸੇਵਕ ਨੇ ਸੂਚਨਾ ਦਿੱਤੀ ਸੀ ਕਿ ਇੱਕ ਡੈੱਡ ਬੋਡੀ ਜਿਹੜੀ ਆ ਪਾਰਕ ਦੇ ਵਿੱਚ ਪਈ ਆ। ਅਸੀਂ ਮੌਕੇ ਤੇ ਪੁੱਜੇ ਆ, ਮੈਂ ਤਾਂ ਮੇਰੇ ਸਾਥੀ ਹਰਭਜਨ ਸਿੰਘ ਐਸਆਈ ਅੱਜ ਇੱਥੇ ਮੌਕੇ ਤੇ ਪੁੱਜੇ ਆ ਤੇ ਡੈੱਡ ਬੋਡੀ ਜਿਹੜੀ ਆ ਕਬਜ਼ੇ 'ਚ ਲੈ ਲਈ ਆ। ਸਿਵਲ ਹਸਪਤਾਲ ਵਿੱਚ ਪਹਿਚਾਣ ਵਾਸਤੇ ਰਖਾਈ ਜਾ ਰਹੀ ਆ 72 ਘੰਟੇ ਵਾਸਤੇ।
ਕੀ ਕਾਰਵਾਈ ਕੀਤੀ ਜਾ ਰਹੀ ਹੈ?
ਹਾਂਜੀ, ਫਿਲਹਾਲ ਹਜੇ ਇਹਨੂੰ ਮੋਰਚਰੀ 'ਚ ਸਿਵਲ ਹਸਪਤਾਲ ਰਖਾਇਆ ਜਾਊਗਾ, ਇਹਦੀ ਪਛਾਣ ਕਰਾਈ ਜਾਊਗੀ। ਹਜੇ ਅਨਨੋਨ।
ਇਹ ਕਿਹੜਾ ਰੋਡ ਹੈ ਜਿੱਥੇ ਬੋਡੀ ਬਰਾਮਦ ਹੋਈ ਹੈ?
ਇਹ ਪੁੱਡਾ ਕਲੋਨੀ ਦਾ ਰੋਡ ਆ ਜੀ, ਬੇਰ ਸਾਹਿਬ ਨੂੰ ਅੱਗੇ ਬੇਰ ਸਾਹਿਬ ਨੂੰ ਰੋਡ ਜਾਂਦਾ ਹੈ।
ਪਾਰਕ ਦੇ ਨਜ਼ਦੀਕ ਪਾਰਕ ਦੇ ਨਜ਼ਦੀਕ ਕੋਈ ਬੋਡੀ ਬਰਾਮਦ?
ਹਾਂਜੀ, ਪਾਰਕ ਦੇ ਪੁੱਡਾ ਕਲੋਨੀ ਦੇ ਬਾਅਦ ਬਾਅਦ ਜਿਹੜੀ ਪਾਰਕ ਆ, ਐਮਐਲਏ ਜਿਹੜੇ ਸਾਬਕਾ ਹੈਗੇ ਆ ਮਨਤੇਜ ਸਿੰਘ ਚੀਮਾ, ਉਹਨਾਂ ਦੀ ਕੋਠੀ ਦੇ ਬਿਲਕੁਲ ਨਜ਼ਦੀਕ ਹੈ।
ਬੋਡੀ ਨੇ ਕਿਸ ਤਰ੍ਹਾਂ ਦੇ ਕੱਪੜੇ ਕੁੱਪੜੇ ਪਾਏ ਹੋਏ ਜਿਹੜਾ ਇਹ ਵਿਅਕਤੀ?
ਵਾਈਟ ਸ਼ਰਟ ਸੀ ਤੇ ਕਰੀਮ ਕਲਰ ਦੀ ਹੈਗੀ ਪੈਂਟ ਪਾਈ ਹੋਈ।
ਕਿੰਨੀ ਕੁ ਉਮਰ ਹੈ?
ਉਮਰ ਲਗਭਗ 40 ਕੁ ਸਾਲ ਦੇ ਨੇੜੇ ਹੈ।
ਪਾਰਕ ਦੇ ਵਿੱਚੋਂ ਮਿਲੀ ਵਿਅਕਤੀ ਦੀ ਲਾਸ਼। ਸੁਲਤਾਨਪੁਰ ਲੋਧੀ ਦੇ ਭੀੜ-ਭਾੜ ਵਾਲੇ ਇਲਾਕੇ ਪੁੱਡਾ ਕਲੋਨੀ ਵਿਖੇ ਅੱਜ ਸ਼ਾਮ ਨੂੰ ਇੱਕ ਵਿਅਕਤੀ ਦੀ ਲਾਸ਼ ਪਾਰਕ ਦੇ ਨਜ਼ਦੀਕ ਪਈ ਹੋਣ ਦੀ ਜਾਣਕਾਰੀ ਲੋਕਾਂ ਵੱਲੋਂ ਪੁਲਿਸ ਨੂੰ ਦਿੱਤੀ ਗਈ। ਜਿਸ ਤੋਂ ਬਾਅਦ ਤੁਰੰਤ ਕਾਰਵਾਈ ਕਰਦੇ ਹੋਏ ਥਾਣਾ ਸੁਲਤਾਨਪੁਰ ਲੋਧੀ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਲਾਸ਼ ਨੂੰ ਕਬਜ਼ੇ ਵਿੱਚ ਲੈ ਲਿਆ ਅਤੇ ਪਤਾ ਲਗਾਇਆ ਜਾ ਰਿਹਾ ਹੈ ਕਿ ਲਾਸ਼ ਕਿਸ ਵਿਅਕਤੀ ਦੀ ਹੈ ਤੇ ਉਸ ਦੀ ਪਹਿਚਾਣ ਲਈ ਲਾਸ਼ ਨੂੰ ਸਿਵਲ ਹਸਪਤਾਲ ਸੁਲਤਾਨਪੁਰ ਲੋਧੀ ਦੇ ਮੁਰਦਾ ਘਰ ਵਿੱਚ 72 ਘੰਟੇ ਲਈ ਰੱਖਿਆ ਗਿਆ ਹੈ। ਡਿਊਟੀ ਅਧਿਕਾਰੀਆਂ ਨੇ ਦੱਸਿਆ ਕਿ ਪੁਲਿਸ ਵੱਲੋਂ ਮਾਮਲੇ ਦੀ ਹਰ ਪੱਖ ਤੋਂ ਜਾਂਚ ਕੀਤੀ ਜਾ ਰਹੀ ਹੈ ਤੇ ਲਾਸ਼ ਨੂੰ ਚੈੱਕ ਕੀਤਾ ਜਾ ਰਿਹਾ ਹੈ ਕਿ ਉਸ ਦੀ ਪਹਿਚਾਣ ਹੋ ਸਕੇ।
ਹਾਂਜੀ, ਅੱਜ ਨਾ ਸਾਨੂੰ ਪੁੱਡਾ ਕਲੋਨੀ ਚੋਂ ਕਿਸੇ ਸਮਾਜ ਸੇਵਕ ਨੇ ਸੂਚਨਾ ਦਿੱਤੀ ਸੀ ਕਿ ਇੱਕ ਡੈੱਡ ਬੋਡੀ ਜਿਹੜੀ ਆ ਪਾਰਕ ਦੇ ਵਿੱਚ ਪਈ ਆ। ਅਸੀਂ ਮੌਕੇ ਤੇ ਪੁੱਜੇ ਆ, ਮੈਂ ਤਾਂ ਮੇਰੇ ਸਾਥੀ ਹਰਭਜਨ ਸਿੰਘ ਐਸਆਈ ਅੱਜ ਇੱਥੇ ਮੌਕੇ ਤੇ ਪੁੱਜੇ ਆ ਤੇ ਡੈੱਡ ਬੋਡੀ ਜਿਹੜੀ ਆ ਕਬਜ਼ੇ 'ਚ ਲੈ ਲਈ ਆ। ਸਿਵਲ ਹਸਪਤਾਲ ਵਿੱਚ ਪਹਿਚਾਣ ਵਾਸਤੇ ਰਖਾਈ ਜਾ ਰਹੀ ਆ 72 ਘੰਟੇ ਵਾਸਤੇ।
ਕੀ ਕਾਰਵਾਈ ਕੀਤੀ ਜਾ ਰਹੀ ਹੈ?
ਹਾਂਜੀ, ਫਿਲਹਾਲ ਹਜੇ ਇਹਨੂੰ ਮੋਰਚਰੀ 'ਚ ਸਿਵਲ ਹਸਪਤਾਲ ਰਖਾਇਆ ਜਾਊਗਾ, ਇਹਦੀ ਪਛਾਣ ਕਰਾਈ ਜਾਊਗੀ। ਹਜੇ ਅਨਨੋਨ।
ਇਹ ਕਿਹੜਾ ਰੋਡ ਹੈ ਜਿੱਥੇ ਬੋਡੀ ਬਰਾਮਦ ਹੋਈ ਹੈ?
ਇਹ ਪੁੱਡਾ ਕਲੋਨੀ ਦਾ ਰੋਡ ਆ ਜੀ, ਬੇਰ ਸਾਹਿਬ ਨੂੰ ਅੱਗੇ ਬੇਰ ਸਾਹਿਬ ਨੂੰ ਰੋਡ ਜਾਂਦਾ ਹੈ।
ਪਾਰਕ ਦੇ ਨਜ਼ਦੀਕ ਪਾਰਕ ਦੇ ਨਜ਼ਦੀਕ ਕੋਈ ਬੋਡੀ ਬਰਾਮਦ?
ਹਾਂਜੀ, ਪਾਰਕ ਦੇ ਪੁੱਡਾ ਕਲੋਨੀ ਦੇ ਬਾਅਦ ਬਾਅਦ ਜਿਹੜੀ ਪਾਰਕ ਆ, ਐਮਐਲਏ ਜਿਹੜੇ ਸਾਬਕਾ ਹੈਗੇ ਆ ਮਨਤੇਜ ਸਿੰਘ ਚੀਮਾ, ਉਹਨਾਂ ਦੀ ਕੋਠੀ ਦੇ ਬਿਲਕੁਲ ਨਜ਼ਦੀਕ ਹੈ।
ਬੋਡੀ ਨੇ ਕਿਸ ਤਰ੍ਹਾਂ ਦੇ ਕੱਪੜੇ ਕੁੱਪੜੇ ਪਾਏ ਹੋਏ ਜਿਹੜਾ ਇਹ ਵਿਅਕਤੀ?
ਵਾਈਟ ਸ਼ਰਟ ਸੀ ਤੇ ਕਰੀਮ ਕਲਰ ਦੀ ਹੈਗੀ ਪੈਂਟ ਪਾਈ ਹੋਈ।
ਕਿੰਨੀ ਕੁ ਉਮਰ ਹੈ?
ਉਮਰ ਲਗਭਗ 40 ਕੁ ਸਾਲ ਦੇ ਨੇੜੇ ਹੈ।